ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਾਡੇ lifeline kabbadi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਹੁਣ ਸਾਰੇ ਪਲੇਅਰ ਤਕਰੀਬਨ ਆਉਣ ਲੱਗ ਗਏ ਆ, ਸਾਰੇ ਹੀ ਵਿਹਲੇ ਹੋ ਗਏ ਆ ਤੇ ਆਪਾਂ ਰੂਟੀਨ 'ਚ ਹੁਣ ਡੇਲੀ ਗਰਾਊਂਡ ਲੱਗਿਆ ਕਰੂ ਵੀ ਡੇਲੀ ਐਕਸਰਸਾਈਜ਼ ਤੇ ਨਾਲੇ ਦੱਸਿਆ ਕਰੋ ਕਿੱਦਾਂ। ਆ ਜਾਓ ਫਿਰ। ਆਪਣਾ ਮੰਦਰ ਆ ਜਾ, ਆ ਜਾ, ਆ ਜਾ, ਇਦਾਂ ਹੀ ਚੱਲਦੀ ਰਹਿਣੀ।
ਚਾਦਰੇ।
ਜੋ ਨਾ ਲੈ ਆਂਦੀ ਫਿਰ ਪੈਪ ਹੈ ਥੋੜੀ ਹੋਰ ਨਹੀਂ ਲੰਬੀ ਚਾਹੀਦੀ। ਪਾਣੀ ਤੁਸੀਂ ਮਾਰਿਆ ਨਹੀਂ ਯਾਰ, ਮੋਟਰ ਮੋਟਰ ਕਰਦੇ ਰਹੇ ਜੇ। ਅੱਜ ਮਾਰ ਲੈਂਦੇ ਪਾਣੀ, ਅੱਜ ਕੀ ਸੀ? ਮੈਂ ਕਹਿੰਦਾ ਅੱਜ ਪਾਣੀ ਮਾਰ ਲੈਂਦੇ, ਅੱਜ ਕੀ ਸੀ, ਇੱਕ ਬਾਲਟੀ ਲਿਆਉਂਦੇ ਤੁਸੀਂ। ਭਲਵਾਨ ਨਹੀਂ ਆਇਆ ਅੱਜ? ਭਲਵਾਨ ਨਹੀਂ ਆਇਆ? ਹੋਰ ਮਨਪ੍ਰੀਤ ਹੱਸਦਾ ਇਹ ਕਰੂਗਾ ਕੁਛ ਲੱਗਦਾ ਹਨਾ। ਚਲੋ ਫਿਰ ਪਾਰਟੀ ਨੂੰ ਚੜੋ ਫਿਰ। ਐਕਸਰਸਾਈਜ਼ਾਂ ਤੁਸੀਂ ਲਾ ਲਈਆਂ, ਠੀਕ ਆ। ਗੋਰੇ ਇੱਕ ਡੰਡਾ ਲੈ ਗਿਆ। ਚੱਲ ਆ ਜਾਓ ਭਲਵਾਨੋ ਫਟਾਫਟ, ਮਿੰਟੋ ਮਿੰਟ।
ਆਇਆ।
ਇੱਕ ਇੱਕ ਇੱਟ ਲਿਆਓ।
ਇੱਧਰ ਨਾ ਇੱਕ ਸੌ ਸਕੂਲਰ ਨੇ ਮਾਰਾ ਡੰਡਾ ਚੁੱਕ ਕੇ ਨਾਲ ਲੱਕ ਡੰਡਾ ਨਾ
ਆਜੋ ਭਲਵਾਨ ਜੀ, ਲਾਈਏ।
ਹਾਂ,
ਸਾਡੇ ਤੋਂ ਪਹਿਲਾਂ ਰਾਉਂਡ ਆ ਗਿਆ।
ਆ ਜਾਓ ਭਾਜੀ, ਆਓ
ਕਿੱਦਾਂ ਬਣਾਉਣ ਲੱਗੇ?
ਇਧਰ ਆ ਦੇ।
ਉਹ ਦਿਨ ਬਣਾਇਆ ਸੀ ਇੱਥੇ ਡੰਡਾ, ਤੁਸੀਂ ਲਗਾ ਦਿੰਦੇ ਜੇ। ਪਲੇਅਰ ਪੁੱਤ ਤੁਸੀਂ ਛੋਟੇ ਜੇ ਹਨਾ, ਤੁਸੀਂ ਵਧੀਆ ਏ, ਵਧੀਆ ਮਿਹਨਤ ਵਧੀਆ ਲਾਉਂਦੇ ਜੇ, ਚੰਗੀ ਗੱਲ ਆ। ਪਰ ਜਿੱਦਾਂ ਉਹ ਪੌੜੀਆਂ ਹੋਈਆਂ, ਜਿੱਦਾਂ ਬਾੜੀ ਹੋ ਗਈ, ਇਹ ਚੀਜ਼ਾਂ ਤੁਸੀਂ ਘੱਟ ਲਾਇਆ ਕਰੋ, ਛੋਟੇ ਹੀ ਜੇ, ਉਮਰ ਛੋਟੀ ਆ, ਠੀਕ ਆ। ਫਿਰ ਤੁਸੀਂ ਗੁੱਸਾ ਕਰ ਲੈਂਦੇ ਜੇ ਤੁਹਾਨੂੰ ਕਹਿ ਦਈਏ ਖਲੋ ਜਾਓ ਤੁਸੀਂ, ਹੈਂ ਕਿ ਲਾਉਣੀ ਜੇ?
ਨਹੀਂ ਕਰਾਉਣ ਜਾਣਦਾ, ਚੱਲੀਏ ਕਹਿੰਦਾ
ਲਾਉਣੀ ਆ, ਚੱਲ ਕੋਈ ਨਹੀਂ, ਲਾਓ ਪਰ ਘੱਟ ਲਾਇਓ ਚੰਗਾ, ਇਹਨਾਂ ਇਹਨਾਂ ਜਿੰਨੀ ਨਾ ਲਾਇਓ, ਵੱਡਿਆਂ ਜਿੰਨੀ। ਆਹ ਠੀਕ ਆ। ਬਾਕੀ ਮਿਹਨਤੀ ਕੰਮ ਆਉਂਦੀ, ਜਿੰਨੀ ਲਾਓਗੇ ਉਨੀ ਚੰਗੀ।
ਏਡਾ ਬਾਬਾ ਇੱਥੇ ਮਾਰੀ ਮੇਰੇ ਪਾਸ।
ਮਾਮਾ ਤੂੰ ਬੜਾ ਫੌਜੀ ਬਣਿਆ ਫਿਰਦਾ ਓਏ, ਸਾਰੇ ਮੁਲਕਾਂ ਦੇ ਝੰਡੇ ਲਾਏ ਹੈਂ। ਇੰਡੀਆ ਕਿਆ ਫੁੱਲ ਆ, ਫੁੱਲ ਵਾਲੀ ਆ ਤੇ ਲਾ ਦੇ ਸ਼ਰਟ ਆਵੇ, ਉਹ ਵੀ ਉਹ ਲਾ ਕੇ ਲੱਗੇ ਆ, ਲਾ ਦੇ, ਕੋਈ ਗੱਲ, ਆਪਾਂ ਗਰਾਊਂਡ ਹੀ ਲਾਉਂਦੇ ਪੁੱਤ, ਇੱਥੇ ਕਿਹੜਾ ਤੈਨੂੰ ਗਰਾਊਂਡ 'ਚ ਭਲਵਾਨ ਬੰਦਾ ਸ਼ਰਮ ਨਹੀਂ ਕਰਦਾ ਹੁੰਦਾ, ਠੀਕ ਆ।
ਨਹੀਂ ਕੋਈ ਸਾਹਿਬ ਇਹ ਪਾਈ
ਹਾਂ ਹੋ ਗਈ ਆ,
ਆ ਉੱਤੇ ਰਹਿ ਗਈਆਂ ਪੰਜ ਸੱਤ।
ਕਰ ਲੋ ਕਰ ਲੋ, ਇੱਕ ਰਾਤ ਤਸੱਲੀ ਕਰ ਲੋ, ਫੇਰ ਮੇਰੀ ਤਸੱਲੀ ਮੈਂ ਕਰਦਾ ਆਪ। ਆਪਣੇ ਕੋਲ ਅੱਜ ਇੱਕ ਨਵਾਂ ਪਲੇਅਰ ਆਇਆ, ਪਤਾ ਤੁਹਾਨੂੰ?
ਕੌਣ?
ਇੱਧਰ ਆ, ਕੀ ਨਾਂ ਤੇਰਾ?
ਇੱਥੋਂ ਵੱਜੇ
ਜਸਕਰਨ। ਕਿੱਦਾਂ ਫਿਰ?
ਵਧੀਆ ਵਧੀਆ।
ਆਵੇ ਆਵੇ
ਵਧੀਆ। ਕਬੱਡੀ ਖੇਡਦੀ ਆ?
ਹਾਂਜੀ।
ਰੇਡਰ ਬਣਨਾ ਕਿ ਜਾਫੀ ਬਣਨਾ?
ਰੇਡਰ।
ਰੇਡਰ, ਠੀਕ ਆ।
ਹਾਂਜੀ।
ਕਿਹੜਾ ਪਿੰਡ ਈ?
ਆਸਲ।
ਆਸਲ?
ਆਸਲ ਪੂਰੇ, ਹਾਂਜੀ।
ਆਸਲ ਭੂਰੇ, ਆਸਲ ਭੂਰੇ ਇਹ ਰਹਿ
ਜੀ।
ਟਾਲੀ ਅੱਡੇ ਲੱਗ,
ਗਿਆ ਖੇਮ ਕਰਨ ਵਾਲੀ ਸਾਈਡ, ਉਹ ਜਿੱਥੇ ਬਾਬਾ ਸਰਬਜੀਤ ਮੈਡੀਕਲ ਆ।
ਖੇਮ ਕਰਨ ਵਾਲੀ ਸਾਈਡ। ਹਾਂਜੀ ਹਾਂਜੀ।
ਡਾਕਟਰ ਜਿਹੜਾ ਉਹ ਵਧੀਆ, ਮਤਲਬ ਬਹੁਤ ਸਿਆਣਾ ਡਾਕਟਰ ਆ, ਸੱਟ ਸੂਟ ਲੱਗ ਜੇ ਪਲੇਅਰਾਂ ਦੇ ਤੇ ਉਹ
ਹਾਂਜੀ ਹਾਂਜੀ। ਕਰ ਦਿੰਦੇ ਠੀਕ।
ਟਾਲੀ ਅੱਡੇ, ਟਾਲੀ ਅੱਡਾ ਇਹਨਾਂ ਵੜਤਾ ਵੇ, ਚੱਲ ਗਿਆ ਵੜਤੀ
ਕਰਦਾ ਟ੍ਰੀਟਮੈਂਟ। ਹਾਂ ਜਾਣਦਾ ਮੈਨੂੰ ਉਹ। ਹਾਂ ਠੀਕ ਆ ਠੀਕ ਆ,
ਟਾਲੀ ਵੜਤੀ ਉਹਨਾਂ ਨਾ ਵੀਰ, ਟਾਲੀ ਵੜਤੀ ਜਿਹਨੂੰ ਆਂਦੇ
ਹਾਂਜੀ।
ਨਹੀਂ, ਦੂਜਾ ਨਹੀਂ ਹੈਗਾ।
ਟਾਲੀ ਅੱਡਾ।
ਆਹੋ ਟਾਹਲੀ।
ਉਹ ਕਹਿੰਦਾ ਸੀ ਆਪਣਾ ਮੇਰੇ ਜਾੜ ਬੜੀ।
ਸਾਫ ਕਰਤੇ ਆ, ਠੀਕ ਆ। ਚਲੋ ਚਲੋ ਚਲੋ, ਮੁੜਨਾ ਇੱਟ ਦੇ ਉੱਤੋਂ ਜੇ, ਇੱਟ ਦੇ ਉੱਤੋਂ, ਇੱਟ ਦੇ ਉੱਤੋਂ। ਹਾਂ ਇੱਟ ਜੀ ਵੀ ਲਿਆਣ, ਪਤਾ ਲੱਗੇ ਬੰਦਾ ਬਣਾਉਂਦਾ। ਹਾਂ ਸ਼ਾਬਾਸ਼ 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 ਸ਼ਾਬਾਸ਼, ਖਿੱਚਦੇ ਖਿੱਚਦੇ ਹਰੀਸ਼ ਖਿੱਚਦੇ, ਤਗੜਾ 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 ਤਗੜਾ। ਚੌਥੀ ਮੋੜ ਲੱਗੀ ਜਾਂ ਚੌਥੀ, ਚੌਥੀ ਕਿ ਤੀਜੀ ਆ? ਤੀਜੀ ਤੀਜੀ ਤੀਜੀ, ਚੱਲ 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 ਚੱਲ। ਆ ਨਿੱਕੇ ਬੜੇ ਤੇਜ਼ ਆ ਓਏ, ਕਿੱਥੇ ਆਉਂਦੇ ਉਥੋਂ ਚਪਣਾ ਲਾ ਲਾ, ਤੂੰ ਤਿਲਕ ਜਾਣਾ ਈ। ਹਾਂ ਚੱਲ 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 ਚੱਲ, ਖਿੱਚ ਕੇ ਰੱਖ। ਹਰੀਸ਼ ਉਹ ਵੇਖ ਮੁੰਡਾ ਤੇਰੇ ਮਗਰ ਚੜਦਾ ਹੁੰਦਾ, ਫੁੱਟਬਾਲ ਦਾ ਪਲੇਅਰ ਹੀ ਉਹ।
ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਪੰਜ ਹੋਈਆਂ ਦੇ। ਸਪੀਡ ਮਰ ਗਈ ਤੇਰੀ। ਖਿੱਚ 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 ਖਿੱਚ। ਪੂਰਾ ਚੜਿਆ ਕਰ ਤਾਂ ਮਾਮਾ ਥੱਲੇ ਹੀ ਮੁੜਿਆ ਆਉਣਾ। ਚੱਲ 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 ਚੱਲ। ਖਿੱਚ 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 ਕੇ ਚੱਲ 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 ਚੱਲ। ਜੋਬਨਾ ਸਪੀਡ ਵਧਾ ਮਾੜੀ ਜੀ, ਤਿੰਨ ਰਹਿ ਗਈਆਂ ਜਿਹੜੀਆਂ, ਸਪੀਡ ਵਧਾ ਥੋੜੀ ਜੀ। ਇਹ ਤੇਰੇ ਮਗਰ ਸਪੀਡ ਨਾ ਆਉਣਗੇ। ਓਏ ਤੂੰ ਖਲੋ ਗਿਆ ਹੈਂ? ਤੇਰੇ ਨਾਲ ਰੁੱਟ ਕੇ ਕੁੱਤਾ ਲਾਇਆ ਜਾਂਦਾ ਹੈਂ? ਚੱਲ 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 ਮਾਮਾ, ਤੇਰੇ ਨਾਲੋਂ ਜਵਾਕ ਹੀ ਕਾਇਮ ਆ। ਆਵੇ ਨਿੱਕੇ ਨਿੱਕੇ ਜਿਹੇ ਕਿੱਦਾਂ ਆਉਂਦੇ ਉੜਦੇ। ਇੱਕ ਰਹਿ ਗਈ ਜੇ, ਇੱਕ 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 ਇੱਕ। ਖਿੱਚ ਕੇ ਰੱਖੋ, ਖਿੱਚ ਕੇ। Last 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 ਹੈ ਹੋਈ। ਓਏ ਤੂੰ ਹਰੀਸ਼ ਫੇਰ ਬੈਠ।
ਉਹ ਤੇ ਜਾ ਕੇ ਰੁਕ ਗਿਆ ਉਸਤਾਦ ਜੀ।
ਇੱਧਰ ਹੋ, ਇੱਧਰ ਹੋ, ਇੱਧਰ ਇੱਧਰ ਇੱਧਰ। ਚੱਲ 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 ਚੱਲ, ਲਾ ਗਿਆ ਲਾ ਗਿਆ ਲਾ ਗਿਆ ਲਾ ਗਿਆ।
ਨੌ ਲੱਗੀਆਂ।
ਆ ਜਾ ਆ ਜਾ ਆ ਜਾ ਆ ਜਾ।
ਇੰਨੇ ਅੱਠ ਲਾਈਆਂ ਈ।
ਕਿੰਨੇ? ਨਹੀਂ, ਇਹਨਾਂ ਨੂੰ ਇਹ ਜਵਾਕ ਹੈ ਯਾਰ, ਇਹਨਾਂ ਦਾ ਇਹਨਾਂ ਨੂੰ ਆਪ ਹੀ ਦੱਸਿਆ ਵੀ ਘੱਟ ਲਾਉਣੀ ਆ ਤੇ ਛੋਟੇ ਘੱਟ ਲਾਇਆ ਕਰੋ ਪੁੱਤ। ਆਓ ਵੇਖ ਪੂਰੀ ਬਰਾਬਰ ਹੀ ਲਾ ਗਿਆ ਹਨਾ। ਕਿੰਨੇ ਸਾਲਾਂ ਦਾ ਤੂੰ? ਦਸਾਂ ਸਾਲਾਂ ਦਾ। ਤੇਰੀ ਭੀਮ ਕਿੰਨੀ ਉਮਰ ਹੈ? ਗਿਆਰਾਂ। ਤੂੰ ਕਿੰਨੇ ਸਾਲਾਂ ਦਾ ਹੋ ਗਿਆ?
ਮੈਂ ਤੇਰਾਂ ਦਾ ਹੋ ਗਿਆ।
ਤੇਰਾਂ ਦਾ। ਤੇਰੀ ਚੌਦਾਂ। ਵਿੱਕੀ ਤੂੰ ਹੈਂ? ਤੇਰਾਂ।
ਜਿੰਨੇ ਜਿੰਨੇ ਦੂਜਾ ਪਲੇਅਰ ਬਣਾਇਆ ਤੇ ਦੇ ਦੇ ਆਪੇ।
ਇਧਰ ਆ। ਕਿੰਨੇ ਸਾਲਾਂ ਦਾ? ਚੌਦਾਂ ਸਾਲਾਂ ਦਾ। ਬੰਦ ਕਰ ਦੇ ਉਹ ਗਾਣੇ।
ਖਿੱਚ ਖਿੱਚ ਦਾ। ਏ ਤੇਰੀ
ਉਹ ਢੇਰੀ ਵੱਖਰੀ ਪਾ ਲੋ।
ਐ ਨੂੰ ਆਇਆ ਕਰੋ ਤੁਸੀਂ।
ਜੇ ਭਜਾਤਾ ਨਾ ਤੂੰ, ਤੇਰੇ ਵੱਧ ਜਾਣੀਆਂ ਈ।
ਸਾਉਣ ਚ ਆਪਾਂ ਐਡਾ ਸੈੱਟ ਹੀ ਖੜਾਉਣਾ ਸਾਰਾ ਉੱਥੇ।
ਆਵੇ ਆਵੇ ਆ ਪਿਆ।
ਆਉਡੀ।
ਆ ਤੇ ਆ।
ਓਏ ਆ ਯਾਰ। ਆਈ ਓਏ ਆ ਦੋ ਤੇਰੀ। ਆ ਫਿਰ ਬੰਦ ਕਰ ਦਈਏ। ਨਹੀਂ, ਆ ਦੋਵੇਂ ਆ। ਆ ਦੋਵੇਂ ਜਿੱਥੇ ਖਲੋਤਾ।
ਹਾਂ, ਹੁਣ ਦਿਮਾਗ ਵਰਤਿਆ ਹੀ ਇਹਨੇ ਹਨਾ।
ਉਹ ਗਲਤ ਹੁੰਦਾ ਜਾਂਦਾ ਆਪਦੀ ਦਿਮਾਗ ਨਾਲ ਪਾ ਇੱਥੇ ਮੈਂ ਪੁੱਛ ਮਾਰਨ ਡਿੱਗ ਪੈਣਾ।
ਵੀ ਲਾਤੀ ਪੈਰ।
ਉਹ ਹੌਲਾ ਦਾ ਭਾਰ ਥੋੜੀ ਵਧਣਾ ਇੰਨਾ।
ਆਈ।
ਆ ਗਿਆ।
ਓਏ ਉਹ ਤੇ ਫੇਰ ਉਹਨਾਂ ਆਉਣਾ ਆ ਦੋ ਤੇ।
ਨਹੀਂ, ਆ ਟਰਨ ਇਹ ਸਹੀ ਨਹੀਂ ਲੈ ਗਿਆ।
ਉਹ ਪੂਰੀ ਲੱਗ ਮੈਂ ਵੀ ਨਾਲ ਜਾਵਾਂ ਇਹ ਤੋਂ ਪਿੱਛੇ ਨਾਲ
ਆ ਪਿਓ ਤੇ ਫਿਰ ਫੜ ਦੋ ਰੇਡਰ। ਚੜ ਕੇ ਰਹਿ, ਚੜ ਕੇ ਰਹਿ, ਹੁਣ ਹਰਾਸ ਕਰ।
ਪਾ ਓਏ।
ਮਨਪ੍ਰੀਤ, ਜਦੋਂ ਭਾਰਾ ਰੇਡਰ ਲੱਗਦਾ ਨਾ, ਤੈਨੂੰ ਪਤਾ ਵੀ ਮੇਰੇ ਅੱਗੋਂ ਨਹੀਂ ਆ, ਸੈਂਟਰ 'ਚ ਲਿਆਇਆ ਕਰ, ਸੈਂਟਰ 'ਚ ਸੈਂਟਰ 'ਚ ਲਿਆ ਕੇ ਟਰਨ ਮਾਰ ਲਾ, ਠੀਕ ਹੈ? ਇੱਕੋ ਸਾਈਡ ਨਾਲ ਦੱਬ, ਫਿਰ ਤੈਨੂੰ ਪੁੱਛ ਮਾਰੀ ਤੂੰ ਬਾਹਰ ਜਾਣਾ ਹੀ ਜਾਣਾ। ਸੈਂਟਰ ਵਿਚਕਾਰ ਲਿਆਇਆ ਕਰ ਚੰਗਾ ਸਾਹਮਣੇ। ਆਇਆ ਤੁਹਾਡੀ ਪਾਇਆ ਤੂੰ
ਨਾ ਹੱਥ ਲਾ ਜਿਆਦਾ ਇਹਨੂੰ।
ਇਹਨੂੰ ਛੇੜਨਾ ਕੁਛ ਨਹੀਂ ਹੁੰਦਾ। ਲੰਮਾ ਭਜਾ ਲਾ
ਲਾਗੇ ਨਾ ਲੱਗ ਉਹਦੇ ਪਿੱਛੇ ਹਟ।
ਮਨਪ੍ਰੀਤ, ਲੰਮਾ ਭਜਾ। ਹਾਂ, ਤੈਨੂੰ ਆਖੀ ਦਾ ਲੰਮਾ ਉਧਰ ਨੂੰ ਜਾ, ਇੱਧਰ ਨੂੰ ਲਿਆ, ਦੋ ਕਟਾਂ 'ਚ ਤੂੰ ਐ ਨੂੰ ਨਿਕਲ ਜਾਣਾ। ਹਾਂ, ਖਿੱਚ ਕੇ ਮਾਰੀ ਹੁਣ ਟਰਨ।
ਇੱਧਰ ਆ ਕਾਕਾ।
ਹਾਂ,
ਹੋ ਗਿਆ ਫੇਰ ਹੁੰਦਾ। ਮੈਂ ਬਚ ਗਿਆ। ਲਹੂ ਜਿਹਾ ਨਿਕਲਿਆ ਵਿੱਚੋਂ।
ਚੱਲ ਪਾ ਇਹਨੂੰ ਨਾ ਦੰਦ ਨੂੰ ਦਿਮਾਗ ਚੋਂ ਕੱਢ ਦੇ, ਕੁਛ ਨਹੀਂ ਆ, ਠੀਕ ਆ? ਕੱਢ ਦੇ ਇਹਨੂੰ, ਇਹਨੂੰ ਇਹਦੇ ਬਾਰੇ ਸੋਚੀ ਜਾਏਗਾ ਤੂੰ ਗ- ਲੱਗਣੀ ਨਹੀਂ ਉਹ ਗਰਾਊਂਡ ਤੇਰੇ ਤੋਂ ਚੱਜ ਨਾਲ। ਕੱਢ ਇਹਨੂੰ ਦਿਮਾਗ ਚੋਂ, ਕੁਛ ਨਹੀਂ ਹੋਇਆ। ਲੰਮਾ ਭਜਾ, ਲੰਮਾ, ਲੰਮਾ, ਲੰਮਾ ਭਜਾ।
ਸਾਰਾ ਤੂੰ ਆਪਦੀ ਡਾਜ ਮਾਰ ਜਿੱਦਾਂ ਮਾਰਨੀ ਇਹਨੇ।
ਆ ਵੀ ਕਬੱਡੀ।
ਤੇਜ਼ ਭੱਜ, ਤੇਜ਼ ਭੱਜ ਪਾ।
ਓਏ ਓਏ।
ਪਾਸੇ ਹੋ ਗਿਆ ਖਲੋਇਆ, ਤੂੰ ਇੱਧਰ ਕਿ ਲੈ ਆਇਆ ਓਏ?
ਓਏ ਪ- ਪਰਲੇ ਪਾਸੇ ਰਹੋ ਯਾਰ, ਇੱਧਰ ਕੀ ਲੈਣ ਆਉਂਦੇ ਨੇ?
ਬਹੁਤ ਵਧੀਆ ਐਕਸ਼ਨ ਮੁੰਡੇ ਦਾ।
ਗੱਗੂ ਵੀ ਨਹੀਂ ਆਇਆ ਯਾਰ। ਜੋਬਣਾ ਕਿੱਥੇ ਗਿਆ ਗਗਨ? ਹਾਂ, ਕਿਹਦੀ ਆ? ਏਦਾਂ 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 ਬਾਹਾਂ ਅੱਗੇ ਰੱਖ, ਬਾਹਾਂ ਅੱਗੇ ਰੱਖ। ਹਾਂ ਸਹੀ। ਇੱਧਰ ਵੇਖ, ਆ ਐ ਨਾ ਕਰ, ਇੱਥੇ ਥੱਲੇ ਨਾ ਜਾ। ਜਿੱਦਾਂ ਆਹ ਬਾਂਹ ਫੜ ਲਾ, ਬਾਂਹ ਅੱਗੋਂ ਤੂੰ ਹੀ ਫੜ ਕੇ ਰੱਖਣਾ, ਤੈਨੂੰ ਖਾ ਚੱਲਾ ਏ। ਫੜ ਕੇ ਬਾਂਹ ਜਿੱਦਾਂ ਸਾਈਡ ਲੈ ਲਾ, ਰੁਕ, ਏਦਾਂ ਕੱਢ ਲਾ ਸਾਈਡ ਤੇ, ਬਾਹਾਂ ਹੀ ਅੱਗੇ ਰੱਖ ਪੂਰੀਆਂ, ਠੀਕ ਆ?
ਤੇ ਜਦੋਂ ਉੱਤੇ ਚੜ ਜਾਂਦਾ ਪਿੱਛੇ ਹਟਿਆ ਕਰ। ਫੋਨ ਲਿਆਂਦਾ ਜੇ ਨਾਲ? ਫੋਨ ਲਿਆਂਦਾ ਨਾਲ? ਐ ਨਾ ਜਾ। ਆ ਮੁੰਡਾ ਸੀ ਗੁੱਡ। ਇਹ ਮੁੰਡੇ ਨੂੰ ਥੋੜੀ ਹੈਂ
ਗਰਾਊਂਡ ਬੜੀ ਪੱਕੀ, ਪੈਰ ਨਹੀਂ ਖਲੋਂਦਾ, ਸਲਿੱਪ ਹੋ ਜਾਂਦਾ।
ਹਾਂ, ਇਹਨੂੰ ਜਜ਼ਬਾ ਚਾਹੀਦਾ ਥੋੜਾ ਜਿਹਾ ਹੋਰ। ਗੁੱਡ ਆ ਵੀਰ ਤੂੰ।
ਤੁਸੀਂ ਮੰਨੋ ਨਾ ਮੰਨੋ, ਕੰਮ ਜੀਵਨ ਦੀ ਕਬੱਡੀ ਵੇਂਦਾ ਜ਼ਿਆਦੀ ਆ।
ਸਹੀ ਗੱਲ।
ਹਾਂ, ਕਰਦਾ ਉਹਦੇ ਵਾਂਗੂ ਹੀ ਆ।
ਨਹੀਂ ਨਹੀਂ, ਉਹ ਵੇਂਦਾ ਨਹੀਂ ਜੇ ਕੁਛ ਵੀ, ਉਹ ਨਹੀਂ ਵੇਂਦਾ ਕੁਛ, ਉਹਦੇ ਕੋਲ ਫੋਨ ਹੀ ਨਹੀਂ ਹੈਗਾ ਤੇ
ਹੈਂ? ਹਾਂ।
ਉਹ ਵੇਂਦਾ ਨਹੀਂ ਆ। ਜੋ ਕੁਛ ਸਿੱਖਿਆ ਇੱਥੋਂ ਹੀ ਸਿੱਖਿਆ, ਵੇਂਦਾ ਨਹੀਂ ਆ ਮੈਚ। ਕਿਤੇ ਇੱਥੇ ਭਾਵੇਂ ਲਾ ਕੇ ਵਿਖਾ ਦਈਏ, ਵੇਖ ਲਿਆ ਵੇਖ ਲਿਆ, ਨਹੀਂ ਤਾਂ ਕ੍ਰਿਕਟ ਦਾ ਮੈਚ ਵੇਂਦਾ।
ਭਿੜੀ ਨਾ ਭਿੜੀ ਨਾ ਨਾ ਦਾਜ ਮਾਰ ਜਿੱਦਾਂ ਵਾਂਝੂ ਹੀ ਮਾਰੀ ਦੀ। ਇੱਥੋਂ ਆ ਦਿਮਾਗ ਲਾ ਕੇ ਨਿਕਲ।
ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਜੀ?
ਮਾਂ ਰੁਕ ਗਿਆ ਇੱਧਰ ਚੱਲ।
ਕੋਈ ਨੀ ਕੋਈ ਨੀ। ਹਾਂ ਹਾਂ, ਏਦਾਂ ਬਾਹਾਂ ਖੋਲ।
ਬੜੇ ਇਹਦਾ ਤਾਂ ਲੱਕ ਤੇਜ਼ ਆ।
ਸਹੀ ਆ, ਸਹੀ ਆ, ਸਹੀ ਆ।
ਕਰਨਾ ਇਹ ਦਾ ਮਾਰਨਾ ਹੀ ਪੂਰਾ ਨੂੰ ਉਹ ਲੱਗੇ ਨਾ। ਆਹੋ ਲੱਗਦਾ ਨਹੀਂ ਉਹਨੂੰ। ਭੈਣ ਚੋਦ ਫੇਰ ਚੈਨ ਛੱਡ ਕੇ ਬਾਹਰ ਆ ਗਿਆ।
ਐ ਤਗੜਾ ਹੀ ਤਗੜਾ ਛੁੱਟ ਗਿਆ ਈ, ਛੁੱਟ ਗਿਆ ਈ।
ਚੱਲ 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 ਚੱਲ
ਪਾ ਗਿਆ ਮਾਮਾ ਜੈ ਦੀ ਨਾਗਵਾਲ ਪਾ ਗਿਆ।
ਕਰਦੇ ਵਧੀਆ
ਤੇਰਾ ਪੱਥਰ ਵੀ ਥੱਲੇ ਹੈ।
ਹੈ।
ਹੋਈ ਨਾ।
ਲੱਕ ਵੇਖ ਕਿੱਡਾ, ਲੱਕ ਦੀ ਤੇ ਬਿਮਾਰੀ ਆ। ਗਰਾਊਂਡ ਓਏ ਮੋਟਰ ਮਾਟਰ ਲੱਗ ਗਈ, ਹੁਣ ਪਾਣੀ ਦਾ ਪ੍ਰਬੰਧ ਕਰਿਆ ਕਰਦੇ ਪੂਰਾ। ਆ ਗਿਆ ਕਰ। ਵਧੀਆ ਵਧੀਆ, ਕੀ ਹਾਲ ਆ?
ਤੂੰ ਛੋਟੇ ਪਿੱਛੇ ਹੋ ਮਾੜਾ ਜਿਹਾ।
ਨਹੀਂ, ਉਹ ਪਤਾ ਉਹਨੂੰ ਡੇਲੀ ਦਾ ਬਣਾਉਂਦਾ। ਅੱਛਾ। ਉਹਨੇ ਆਪਣੇ ਆਪ ਕਵਰ ਕਰ ਦੇਣਾ। ਸਟੈਪ ਦੇ ਸਟੈਪ
ਉਹ ਦੂਜੀ ਚ ਪਾ ਕੀ ਕਰੀ ਨਾ ਵਿੱਚ ਪਾ ਏਦਾਂ ਕਰ ਲਾ ਦੇ ਇਹਨੂੰ ਪਛਾਣ ਤੋਰ ਕੇ। ਓਏ ਏਦਾਂ ਨਹੀਂ ਲੱਥੀ ਦਾ। ਪੂਰਾ ਤਾਂ ਲਾ ਕੇ ਦੱਸਾਂ ਉਹਦੇ ਲੱਗ ਗਿਆ। ਆਇਆ ਇੱਥੇ ਦੱਸ ਤੇ ਦਵਾਂ ਤੈਨੂੰ ਆ ਜੀ ਥੋੜੀ ਇਸ ਤਰ੍ਹਾਂ ਨਹੀਂ ਲੰਮੇ ਪਈ ਜਾਂਦਾ।
ਕਵਰ ਕਰ, ਉਹ ਦੱਸਣ ਲੱਗਾ।
ਉਹਨੂੰ ਆਇਆ ਤੋਰ ਕੇ ਐਂ ਕਰੀ ਜਾਂਦਾ। ਪਹਿਲਾਂ ਤੋਰਿਆ ਕਰ ਆਪਣੇ ਵੱਲੋਂ ਰਾਸ ਕਰਨ ਦੇ ਉਹਨੂੰ। ਫੇਰ ਸੁੱਟਣਾ ਉਹਨੇ। ਤੂੰ ਤਾਂ ਖਲੋਤਾ ਮਗਰੋਂ ਨਾ ਇੱਡੀ ਤੇਰੀ ਜਾਨ ਨਹੀਂ ਵੀ ਤੂੰ ਪੂਰੀ ਲਾ ਲੇਗਾ ਬੰਦਾ। ਪਹਿਲਾਂ ਉਹਨੂੰ ਤੋਰ ਆਪਦੇ ਵੱਲ ਨੂੰ। ਉਹਨੇ ਬਗਲ ਚਾੜੀ ਤੈਨੂੰ, ਤੇਰੇ ਤੇ ਰਸ਼ ਕਰਨਾ ਉਹਨੇ ਭੱਜ ਕੇ, ਉਦੋਂ ਲੰਮੇ ਪੈ ਜਾ ਮਾੜਾ ਜਿਹਾ। ਆਇਆ ਮੋਤੀ ਭਾਈ ਇੱਥੇ ਤੂੰ ਕਿੱਥੇ ਲਾ ਦੇਂਗਾ ਉਹਨੂੰ ਜਿਹੜੇ ਰੋਜ਼ ਲਾਉਣ ਹੁੰਦੇ ਆ। ਸੱਟ ਲਾ ਦਊਗਾ ਲੱਕ ਤੇਰੇ ਤੇ।
ਹਰੇਕ ਨਹੀਂ ਲਾਉਣ ਲੱਥਦਾ ਹੁੰਦਾ ਬੰਦਾ, ਇੱਕ ਅੱਧੀ ਹੁੰਦਾ ਉਹ ਵੀ ਜਦੋਂ ਜਾਨ ਛਡਾਉਣੀ ਹੋਵੇ। ਤੇ ਯਾਰ ਆ ਵੇਖੋ ਇੱਥੇ ਹੁਣ ਮੈਂ ਨੂੰ ਆਇਆ ਕਰ ਜਾਂ ਪਹਿਲਾਂ ਹੀ ਆਉਣ ਲੈ ਜਾ ਕਰੋ।
ਪਾਉਂਦਾ ਨਹੀਂ ਓਏ ਕੌਡੀ ਪਾ। ਚੱਲ ਆ, ਇਹ ਤਾਂ ਲਾਉਣ ਹੀ ਡਏ ਆ ਉਧਰ, ਇਹਨੂੰ ਕੋਟੀਆਂ ਪਾਈ ਜਾ। ਇੱਥੇ ਥਾਂ ਬਣਾ ਲਾ।
ਪਹਿਲਾਂ ਅੱਗੇ ਜਾ ਕੇ ਉਹਦੇ ਲਾਗੇ ਜਾ ਕੇ ਪਹਿਲਾਂ ਵੇਖਿਆ ਉਹਦੀ ਹਰਕਤ ਕੀ ਕਰਦਾ, ਤੈਨੂੰ ਫੜਨ ਲੱਗਾ। ਐਵੇਂ ਨਾ ਕਮਲਿਆਂ ਵਾਂਗੂ ਵਿੱਚ ਵਾਜੀ। ਹੁਣ ਮਾਰ ਜਿਹੜਾ ਕਰਦਾ ਐਕਸ਼ਨ ਕਰਨਾ ਹੀ ਕਾਹਲੀ ਨਾ ਕਰ, ਕਾਹਤੋਂ ਵਿੱਚ ਵੱਜੀ ਜੰਨਾ ਦੇ ਜਾ ਜਾ ਅੰਨਿਆ ਸਾਈਡ ਨੂੰ ਐ ਨੂੰ ਵੇਖ ਲਿਆ ਉਹਨੂੰ ਗਾੜੀ ਮੇਰੇ ਗਾੜੀ ਆ।
ਇੱਧਰ ਲਿਆਓ, ਇੱਧਰ ਇੱਧਰ ਧਿਆਨ ਲੱਗ ਰਿਆ ਵਿੱਚ ਓਏ।
ਕਾਹਲੀ ਨਾ ਕਰ, ਦਿਮਾਗ ਪਹਿਲਾਂ ਦਿਮਾਗ ਵੇਖ ਲਿਆ ਮੈਨੂੰ ਸੱਚ।
ਚੱਲ ਪਾ ਕੌਡੀ ਪਾ।
ਦਿਮਾਗ ਲਾ ਕੇ ਰੇਡ ਪਾ, ਚੌਰ ਨਾ ਨਾ ਰੇਡ ਪਾ, ਦਿਮਾਗ ਨਾਲ ਪਾ ਆਪਦੇ ਨਾਲ ਵੀ ਇਹਨੂੰ ਆਹ ਦਾ ਦੇ ਉਹ ਛੱਡ ਦੇ।
ਚਲੋ ਕਰ
ਭਰ ਤੇ ਹੁਣ ਕੀ ਵੇਖਣ ਡਿਆ ਥੱਲੇ? ਉਹ ਨਾ ਦਾਜ ਮਾਰਨੀ ਨਹੀਂ ਆਉਂਦੀ। ਆਹ ਕੀ ਦਾਜ ਯਾਰ ਯਾਰ ਮਗਰ ਲੱਤ ਟੁੱਟੀ ਕਾਲੀ ਪਿੱਛੇ ਲੱਤ ਆ।
ਬੰਦ ਕਰ ਦੇ।
ਇਹ ਫੇਰ ਮੁੱਕਰ ਜਾਣਾ ਯਾਰ। ਉਹ ਬੰਦਾ ਵੀ ਯਾਰ ਕੋਈ ਚੰਗਾ ਬੰਦਾ ਖਾ ਕੇ ਆਂਦਾ।
ਹਾਂ, ਪੇੜ ਵੱਜੀ ਪਹਿਲਾਂ ਤੇਰੇ।
ਡਬਲ ਟੱਚ ਡਬਲ
ਅਰੇ ਮਾਰਾ ਬੂਥੇ ਪੂਰਾ ਬੋਤ।
ਹੈਂ ਲਾ ਲੋ ਜੇ ਲਾਉਣਾ ਇਹਦੇ
ਇਹ ਅੱਗੇ
ਅੱਗੇ ਲਾਇਆ ਪੰਜਾਂ ਨੇ ਗੱਲ ਨਹੀਂ
ਲਾ ਲੋ ਲਾ ਲੋ।
ਚਲੋ ਚਲੋ ਜਾ ਕੇ ਕਾ
ਆ ਮੇਰੇ ਵੱਲੋਂ ਕੋਈ ਨਹੀਂ ਵੀਰ, ਮੈਂ ਤੁਹਾਡੇ ਤੇ ਲੱਗਾ ਏ।
ਮੈਂ ਉਹ ਚੁਹੇ ਨੂੰ ਨਹੀਂ ਮੁੱਕੀ ਮੰਗੋ ਇੱਧਰ।
ਗਾਲਾ ਟੱਚ ਬਚਾਉਂਦਾ ਜਾ ਜਾ ਓਏ।
ਸ਼ੇਰਿਆ ਇੱਧਰ ਐ ਆਈ ਜੋਨ
ਤੇ ਜੋ ਦੂਜਾ ਉੱਥੇ ਹੀ ਖਲੋ ਗਿਆ ਟੱਚ ਲਾ ਕੇ।
ਆ ਵੀ ਇਹਦਾ ਜੂਸ ਮਿਕਸ ਕਰਤਾ।
ਮੋਦੀ।
ਮੈਂ ਵੀ ਸ਼ੇਰੇ ਤੇ ਚੱਕ ਲਾਉਣਾ।
ਇੱਧਰ ਲਾਉਣਾ ਜੱਗ, ਮੈਂ ਅੱਗੋਂ ਡੱਕ ਲੈਣਾ।
ਲਾ
ਜਾ ਲਾ ਤਾ ਜੱਗ ਲਾ ਲਾ।
ਜੋ ਉਹ ਤੇ ਸਿੱਧਾ ਜੋ ਚੱਲ ਫੇਰ ਹੋ ਸਿੱਧਾ
ਲਾ ਮੋਤੀਆ ਇੱਧਰ ਦਾ ਸਵਾਲ ਹੀ ਤੈਨੂੰ ਮੈਂ ਦੱਸਾਂ। ਅੱਗੋਂ ਡੱਕਣਾ ਹੀ,
ਓਏ ਸੁਣ ਓਏ ਓਏ ਆਹ
ਅੱਗੋਂ ਡੱਕਣਾ
ਅੱਗੋਂ ਡੱਕਣਾ ਹੀ।
ਚਲਾਣੀ ਅੱਖ।
ਮੋਤੀ ਵੇਖੀ ਅੱਗੋਂ ਮਨ ਹੋਰ ਨਾ ਗਈ ਕਿਤੇ।
ਮਨਪ੍ਰੀਤ ਨੇ ਅੱਗੋਂ ਆਖਿਆ ਸੀ, ਆਂਦਾ ਮੈਂ ਅੱਗੋਂ ਡੱਕ ਦੇਣਾ ਏ। ਓਏ।
ਓਏ, ਅੰਦਰ ਅੰਦਰ ਪੈਰ ਅੰਦਰ ਕਰ।
ਓਏ ਏ ਓ ਚੀਕ ਮਾਰਨੀ ਗੋਰਿਆ,
ਹਾਂ ਨਹੀਂ।
ਓ ਗੋਰਿਆ।
ਹੋਰ ਨਹੀਂ ਮੈਂ ਕੁਝ ਕਿਹਾ।
ਏ ਏ ਜੱਗ ਜੂਦਾਈ, ਜੱਗ ਜੂਦਾਈ, ਜੱਗ ਜੂਦਾਈ।
ਓਏ ਆ ਕੰਜਰੀਆ ਮੂੰਹ।
ਪਿਆਈ ਯੋਵਲ ਪਿਆਈ।
ਵਾਲੀ ਰੇਡ ਪੈ ਲੱਗੀ ਏ।
ਜਿੱਦਾਂ ਇਹਨੇ ਤੈਨੂੰ ਜਿੱਦਾਂ ਇਹਨੇ ਤੈਨੂੰ ਅੱਗੋਂ ਪੁੱਛ ਜੀ ਮਾਰੀ ਸੀ ਨਾ, ਬਾਂਹ ਖਿੱਚ ਕੇ ਮਾਰਦਾ ਇਹਨੂੰ ਸਿਰ ਦੇ ਉੱਤੋਂ ਦੀ, ਆਪੇ ਪਤਾ ਲੱਗ ਜਾਣਾ।
ਹਾਏ,
ਤੇ ਹੋਰ ਊਂ ਕੀ ਆ,
ਉਹ ਕੀ ਉਹਦਾ ਸਰੀਰ ਨਹੀਂ ਪਰਮਾ।
ਆਈ ਪ੍ਰੈਸ
ਜੇ ਜੱਫਾ ਖਾ ਗਿਆ
ਫੜੋ ਜੱਗ ਓਏ, ਫੜੋ ਜੱਗ।
ਹੁਣ ਵੜ ਗਿਆ। ਓਏ ਜਦਾਈ ਉਹ ਤੇਰਾ ਪੈਪ ਲੈ ਗਿਆ, ਜ਼ੋਰ ਨਹੀਂ ਮਾਰਿਆ ਤੂੰ, ਢਿੱਲਾ ਪੈ ਗਿਆ ਨਿਕਲਦਾ। ਚੱਲ
ਫੜ ਜੱਗ, ਫੜ ਜੱਗ।
ਚੱਲਣ ਦਿਆ ਮੈਂ
ਜਿਹੜਾ ਮੋਤੀ ਨੂੰ ਫੜ ਤੂੰ ਜੱਗ ਜੂਦਾ। ਇੱਧਰ ਆ, ਕਰਾ ਦੇ ਪਹਿਲਾਂ।
ਪਿਆਉਂਗਾ ਬਰਕੀ ਦਾ ਪਾਣੀ ਦਾ। ਪਾਣੀ ਵੇਲਾ ਫਿਰ ਪਾਣੀ ਪਿਆ ਦੇ।
ਪਿਛਾ ਬਚੋ।
ਲਿਆਈ ਨਹੀਂ ਕਿਹਾ ਪਾਣੀ ਘੁੱਟ ਕੇ।
ਉਹ ਫੌਜੀ ਆ।
ਉਹ ਚੀਜ਼ ਰੋੜ ਕੇ
ਓਏ ਓਏ,
ਫੇਰ ਇਹਨੇ ਆਪੇ ਆਖਿਆ ਨਾ ਮੈਂ ਅੱਗੋਂ ਡੱਕ ਦੇਣਾ ਜੱਗ, ਉਹ ਜਾ ਓਏ ਰਹਿਣ ਦੇ।
ਇਹਨੇ ਕਿਹਾ ਇਹਨੇ ਕਿਹਾ ਪਿਆਉਂਗਾ ਜੇ ਡੱਕ ਦੇਗਾ ਤੇ ਮੈਂ ਥੋੜੀ ਨਾ ਭੱਜ ਗਿਆ। ਤੂੰ ਪਿਆਲੇ ਨਹੀਂ ਤੇ ਫਿਰ ਕਿਆ ਮੁੱਕਰਦਾ
ਨਹੀਂ, ਉਹ ਤਰ੍ਹਾਂ ਮਨਪ੍ਰੀਤ ਨੂੰ ਚਾਹੀਦਾ ਜੱਗ।
ਇਹ ਤੇ ਪਿਆ ਦੇਣਾ ਨਾ ਉਹਨੇ ਪਿਆਣਾ ਸੀ।
ਚੱਲ ਹੁਣ ਸਿਰੇ ਫਿਰ ਕੇ ਪਾਣੀ। ਇਹ ਪੁਸ਼ਪਾ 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 ਪੁਸ਼ਪਾ।
ਮਨਪ੍ਰੀਤ ਮਨਪ੍ਰੀਤ ਆ ਮਨਪ੍ਰੀਤ ਆ। ਉਹ ਲੱਤ ਜੀ ਬੜੀ ਸੋਹਣੀ ਘੁਮਾ ਕੇ ਗਿਆ ਸੀ, ਹੁਣ ਵੇਖਿਆ ਨੀ?
ਹਾਂ, ਇਹ ਕਮਾ ਕੇ ਗਿਆ। ਜੀਵਨ ਜੀਵਨ।
ਉਂਗਲ ਅੱਗੇ ਆਈ ਨਹੀਂ, ਥੱਲੇ ਕਰ ਆ
ਨਹੀਂ, ਅੱਛਾ ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ। ਕੱਲ ਆਈਆਂ ਸੀ ਉਂਗਲਾਂ।
ਓ ਸਣੀ ਉਹ ਨਹੀਂ ਕਰ ਰਿਹਾ ਮਗਰੋਂ ਚਪੇੜਾ ਮਾਰੀ ਲੱਗਦਾ ਨਹੀਂ।
ਯਾਰ। ਬਗਲ ਚੜਾ ਬਗਲ। ਓ
ਹੁਣ ਸਾਫ ਆ।
ਪਰਲੇ ਟੋਏ 'ਚ ਸੁੱਟ ਸੁਣ ਪੈਪ ਚੱਲਣ ਦੇ, ਇਹਨੂੰ ਕੋਈ ਨਹੀਂ ਹੁੰਦਾ।
ਪਾਣੀ ਜ਼ਿਆਦਾ ਪੀਣਾ ਚਾਹੀਦਾ, ਨਿਕਲਦਾ ਕਿੰਨਾ ਮੰਮਾ ਮੁੱਕੇ।
ਜੱਗ।
ਉਹ ਫੇਰ ਆਊ। ਝਿੜਦਾ ਗੱਲ ਨਹੀਂ ਆ। ਲਾਜ ਮਾਰਨ ਨੂੰ ਕਿਧਰ ਨੂੰ ਮਰਜ਼ੀ ਭਜਾ ਕੇ। ਫੇਰ ਆਊ।